ਹਾਂ ਜਾਨੂ, ਕਿਉਂ ਰੋਣ ਡਈ ਏਂ?
ਘਰੇ ਆ ਜਾ, ਮੇਰਾ ਜੀ ਨਹੀਂ ਲੱਗਦਾ।
ਮੈਂ ਨਹੀਂ ਆਉਣਾ ਘਰੇ।
ਦਵਾਈ ਪੀ ਲੈਣੀ ਖੰਡ ਵਾਲੀ।
ਪੀ ਲਾ ਹੁਣ ਤੂੰ ਦਵਾਈ, ਸਿਆਪਾ ਮੁੱਕੇ ਤੇਰਾ ਰੋਜ਼ ਰੋਜ਼ ਦਾ।
ਛੇਤੀ ਤੋਂ ਛੇਤੀ ਘਰੇ ਆ ਜਾ, ਮੇਰਾ ਜੀ ਨਹੀਂ ਲੱਗਦਾ।
ਮੈਂ ਨਹੀਂ ਆਉਣਾ ਹੁਣ ਘਰੇ, ਤੇਰਾ ਤਾਂ ਰੋਜ਼ ਦਾ ਰੰਡੀ ਖਾਨਾ ਹੈ। ਤੂੰ ਰੋਜ਼ ਮੇਰੇ ਨਾਲ ਲੜਦੀ ਰਹਿਨੀ ਏਂ।
ਖੰਡ ਬਣ ਕੇ ਆ ਜਾ।
ਮੈਂ ਨਹੀਂ ਆਉਣਾ ਖੰਡ ਬਣ ਕੇ, ਤੂੰ ਰੋਜ਼ ਮੈਨੂੰ ਖੰਡ ਕਹਿ ਕਹਿ ਕੇ ਤੂੰ ਮੈਨੂੰ ਸ਼ੂਗਰ ਕਰਵਾ ਦੇਣੀ ਏ। ਮੈਂ ਤਾਂ ਅੱਗੇ ਹੀ ਬੜਾ ਮਿੱਠਾ ਖਾਨਾ ਵਾਂ।
ਮਰ ਜੂ ਨਹੀਂ ਤੇਰੇ ਬਿਨਾਂ ਮੇਰਾ ਜੀ ਨਹੀਂ ਲੱਗਦਾ।
ਜਾ ਮਰ ਜਾ ਤੂੰ ਗੱਡੀ ਥੱਲੇ ਆ ਕੇ, ਆ ਸਾਰੇ ਤੇਰੇ ਹੀ ਕਾਰਨਾਮੇ ਆ, ਜਿੰਨਾ ਮਰਜ਼ੀ ਤੂੰ ਬੁਲਾਈ ਚੱਲ, ਮੈਂ ਨਹੀਂ ਹੁਣ ਘਰੇ ਆਉਣਾ, ਜਾ ਮਰ ਜਾ।